ਅਨੰਦਪੁਰ ਸਾਹਿਬ ਹੋਇਆ ਆ, ਉਦੋਂ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਹੋਰੀ ਕਿੱਥੇ ਸੀ? ਛੇ ਮਹੀਨੇ ਘੇਰਾ ਪਿਆ ਰਿਹਾ ਤੇ ਉਹ ਬਾਬਾ ਦੀਪ ਸਿੰਘ ਜੀ ਕਿਹੜੀ ਭਗਤੀ ਕਰਦੇ ਸੀ? ਪ੍ਰਚਾਰਕਾਂ ਨੂੰ ਨਹੀਂ ਪਤਾ, ਇਹ ਤਾਂ ਉਹਨਾਂ ਨੂੰ ਪਤਾ ਨੇ ਜਿਹੜੇ ਨਿਹੰਗ ਸਿੰਘ ਨਾਲ ਰਹੇ ਨੇ, ਜਿਹੜੇ ਪਰਿਵਾਰ ਦਸਮ ਪਾਤਸ਼ਾਹ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁ ਭਰਾਵਾਂ ਵੱਲੋਂ ਇੱਕ ਸਵਾਲ ਬਹੁਤ ਜ਼ਿਆਦਾ ਪੁੱਛਿਆ ਜਾਂਦਾ ਹੈਗਾ ਕਿ ਜਦੋਂ ਚਮਕੌਰ ਸਾਹਿਬ ਦੀ ਜੰਗ ਹੋਈ ਸੀ ਜਾਂ ਜੋ ਅਨੰਦਪੁਰ ਸਾਹਿਬ ਹੋਇਆ ਆ, ਉਦੋਂ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਹੋਰੀ ਕਿੱਥੇ ਸੀ? ਇਹਦਾ ਕੁਛ ਉੱਤਰ ਸਿੱਖ ਵਿਦਵਾਨਾਂ ਨੇ ਇਹ ਕਹਿ ਕੇ ਟਾਲਤੀ ਇਹ ਗੱਲ ਕਿ ਬਾਬਾ ਦੀਪ ਸਿੰਘ ਜੀ ਤਾਂ ਭੋਰੇ 'ਚ ਭਗਤੀ ਕਰਦੇ ਸੀ। ਇਹ ਕੋਈ ਬਹੁਤਾ ਸਟੀਕ ਉੱਤਰ ਨਹੀਂ ਹੈਗਾ। ਪੜ੍ਹਿਆ ਲਿਖਿਆ ਨੇ ਇਹ ਉੱਤਰ ਉਹਨਾਂ ਦਾ ਜਵਾਬ ਮੰਨਿਆ ਵੀ ਨਹੀਂ ਕਿ ਭਗਤੀ ਕਿਹੜੀ ਕਰਨੀ ਸੀ ਉਹਨਾਂ ਨੇ। ਇੱਕ ਪਾਸੇ ਦਸਮ ਪਾਤਸ਼ਾਹ ਹੱਕ ਸੱਚ ਦੀ, ਸੱਚ ਝੂਠ ਦੀ ਜੰਗ ਲੜ ਰਹੇ ਨੇ ਕਿਲ੍ਹੇ 'ਚ, ਛੇ ਮਹੀਨੇ ਘੇਰਾ ਪਿਆ ਰਿਹਾ ਤੇ ਉਹ ਬਾਬਾ ਦੀਪ ਸਿੰਘ ਜੀ ਕਿਹੜੀ ਭਗਤੀ ਕਰਦੇ ਸੀ? ਉਹਨਾਂ ਨੇ ਇਹ ਉੱਤਰ ਨੂੰ ਉਹਨਾਂ ਦੇ ਨੂੰ ਨਹੀਂ ਮੰਨਿਆ। ਗੁਰਬਾਣੀ ਇਸ ਚੀਜ਼ ਦੀ ਪ੍ਰਗਾ ਪ੍ਰਵਾਨਗੀ ਵੀ ਨਹੀਂ ਦਿੰਦੀ। ਇਹ ਸਾਡੀ ਭਗਤੀ ਕੀ ਹੈ? ਗੁਰ ਕੀ ਮੱਤ ਤੂੰ ਲੇਹੁ ਇਆਣੇ, ਭਗਤ ਬਿਨਾ ਬਹੁ ਡੁੱਬੇ ਸਿਆਣੇ। ਗੁਰ ਕੀ ਮੱਤ ਲੈਣੀ ਹੀ ਸਾਡੀ ਭਗਤੀ ਹੈ, ਹੋਰ ਭਗਤੀਆਂ ਸਿੱਖੀ 'ਚ ਪ੍ਰਵਾਨ ਨਹੀਂ ਹੈਗੀਆਂ। ਗੁਰ ਕੀ ਮੱਤ ਲੈਣੀ ਹੀ ਭਗਤੀ ਹੈ। ਇਹ ਸੀ ਆਸਤਿਕਾਂ ਦਾ ਜਿਹੜਾ ਜਵਾਬ ਕਿ ਉਹ ਭਗਤੀ ਕਰਦੇ ਸੀ। ਦੂਜੇ ਪਾਸੇ ਨਾਸਤਿਕ ਨੇ, ਉਹਨਾਂ ਨੇ ਕਹਿ ਤਾ ਜੀ ਬਾਬਾ ਦੀਪ ਸਿੰਘ ਕੋਈ ਹੋਏ ਹੀ ਨਹੀਂ, ਜੇ ਹੋਏ ਤਾਂ ਚਮਕੌਰ ਦੀ ਜੰਗ 'ਚ ਕਿੱਥੇ ਸੀ? ਉਹ ਨਾਸਤਿਕ ਨੇ, ਉਹਨਾਂ ਨੇ ਉਂਝ ਹੀ ਗੱਲ ਟਾਲਤੀ, ਉਹਨਾਂ ਨੇ ਸਾਰੇ ਇਤਿਹਾਸ 'ਤੇ ਹੀ ਪੋਚਾ ਫੇਰਤਾ। ਇਹ ਗੱਲ ਠੀਕ ਹੈ, ਸਾਨੂੰ ਗੁਰੂ ਸਾਹਿਬ ਦਾ ਹੁਕਮ ਹੈ ਗੁਰਬਾਣੀ 'ਚ ਕਿ ਇਤਿਹਾਸ ਮਗਰ ਨਹੀਂ ਜਾਈਦਾ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਜੋ ਗੁਰੂ ਨੇ ਕੀਤਾ ਆ ਉਹ ਤੁਸੀਂ ਨਹੀਂ ਕਰਨਾ। ਗੁਰ ਕਹਿਆ, ਜੋ ਗੁਰੂ ਨੇ ਕਿਹਾ, ਸਾਕਾਰ ਕਮਾਵੋ, ਉਹਨੂੰ ਸਾਕਾਰ ਕਰਕੇ ਕਮਾਇਓ। ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਦਿੱਤੀ ਹੈ, ਇਹਦੀ ਵਿਚਾਰ ਕਰਨੀ ਹੈ। ਪਰ ਚਲੋ ਕੁਝ ਸਵਾਲ ਹੁੰਦੇ ਨੇ ਜਿਨ੍ਹਾਂ ਦੇ ਜਵਾਬ ਇਤਿਹਾਸ 'ਚੋਂ ਹੀ ਦੇਣੇ ਚਾਹੀਦੇ ਹੈ। ਇਹ ਗੱਲਾਂ ਸਿੱਖ ਵਿਦਵਾਨਾਂ ਨੂੰ, ਸਿੱਖ ਪ੍ਰਚਾਰਕਾਂ ਨੂੰ ਨਹੀਂ ਪਤਾ, ਇਹ ਤਾਂ ਉਹਨਾਂ ਨੂੰ ਪਤਾ ਨੇ ਜਿਹੜੇ ਨਿਹੰਗ ਸਿੰਘ ਨਾਲ ਰਹੇ ਨੇ, ਜਿਹੜੇ ਪਰਿਵਾਰ ਦਸਮ ਪਾਤਸ਼ਾਹ ਦੇ, ਤਾਂ ਉਹਨਾਂ ਨੂੰ ਪਤਾ ਨੇ ਇਹ ਤਾਂ ਗੱਲਾਂ। ਪੁਰਾਣੇ ਬਜ਼ੁਰਗਾਂ ਤੋਂ ਜਿਹੜੇ ਨਿਹੰਗ ਸਿੰਘ ਨੇ ਉਹਨਾਂ ਤੋਂ ਇਤਿਹਾਸ ਇਹ ਸੁਣਿਆ ਸੀ ਕਿ ਉਦੋਂ ਕੀ ਕੀ ਗੱਲ ਬਣੀ ਸੀ।
ਜਦੋਂ ਦਸਮ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਸਰਕਾਰ ਨੇ ਚਿੱਠੀ ਭੇਜੀ ਸੀ ਕਿ ਤੁਸੀਂ ਕਿਲ੍ਹਾ ਛੱਡ ਜਾਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਬਸ ਤੁਸੀਂ ਕਿਲ੍ਹਾ ਖਾਲੀ ਕਰਕੇ ਇੱਥੋਂ ਚੱਲ ਜਾਓ। ਉਸ ਟਾਈਮ ਦਸਮ ਪਾਤਸ਼ਾਹ ਨੇ ਇੱਕ ਰਾਤ ਪਹਿਲਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾ ਜੀ ਦਾ ਵਿੱਚ ਗ੍ਰੰਥ ਰਥ ਦੇ ਰੱਖ ਕੇ ਰਥ ਬਾਹਰ ਕੱਢਿਆ ਸੀ। ਉਹ ਉਸ ਰਥ ਦੇ ਨਾਲ ਪੱਚੀ ਸਿੰਘ ਗਏ ਸੀ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚੋਂ, ਜਿਨ੍ਹਾਂ 'ਚ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਜੀ ਨਾਲ ਸੀ, ਪੱਚੀ ਸਿੰਘ। ਇਸ ਰਥ ਦੀ ਅਗਵਾਈ ਕਰਕੇ ਲੈ ਕੇ ਗਏ ਨੇ ਬਾਬਾ ਦੀਪ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ, ਕਿਉਂਕਿ ਦਸਮ ਪਾਤਸ਼ਾਹ ਇਹ ਜਾਣਦੇ ਸੀ ਕਿ ਜੋ ਫੌਜਾਂ ਬਾਹਰ ਕੱਢੀਆਂ ਨੇ, ਇਹਨਾਂ ਨੂੰ ਸਾਡਾ ਡਰ ਆ, ਅੰਦਰ ਫੌਜ ਕਿੰਨੀ ਹੈ, ਕਿੰਨੇ ਸਿੰਘ ਨੇ, ਇਹ ਇਹਨਾਂ ਨੂੰ ਹਜੇ ਤੱਕ ਨਹੀਂ ਪਤਾ। ਜੰਗ ਹੋਵੇ ਉਸ ਤੋਂ ਪਹਿਲਾਂ ਮਾਤਾਵਾਂ ਦਾ ਰਥ ਬਾਹਰ ਲੈ ਕੇ ਜਾਇਆ ਜਾਵੇ, ਉਹਨਾਂ ਨੂੰ ਸੇਫ ਕੀਤਾ ਜਾਵੇ। ਉਸ ਰਥ ਦੇ ਨਾਲ ਦਸਮ ਪਾਤਸ਼ਾਹ ਨੇ ਕੁਝ ਮੋਹਰਾਂ ਦਿੱਤੀਆਂ ਸੀ ਅਤੇ ਸਿੰਘਾਂ ਨੂੰ ਇਹ ਹਦਾਇਤ ਦਿੱਤੀ ਸੀ ਕਿ ਜਿੱਥੇ ਜਾ ਕੇ ਬਲਦਾਂ ਨੇ ਥੱਕ ਜਾਣਾ ਆ, ਉਸ ਪਿੰਡ ਦੇ ਵਿੱਚ ਜਾ ਕੇ ਤੁਸੀਂ ਉੱਥੋਂ ਬਲਦਾਂ ਦੀ ਜੋੜੀ ਲੈਣੀ ਆ, ਉਸ ਨੂੰ ਇਹ ਮੋਹਰਾਂ ਦੇ ਦਿਓ ਅਤੇ ਪੁਰਾਣੀ ਬਲਦਾਂ ਦੀ ਜੋੜੀ ਉੱਥੇ ਛੱਡ ਦਿਓ, ਨਵੀਂ ਜੋੜੀ ਰਥ ਦੇ ਨਾਲ ਜੋੜ ਕੇ ਰਥ ਫੇਰ ਹੱਕ ਦਿਓ। ਇੱਕ ਰਾਤ ਦੇ ਵਿੱਚ ਤੁਸੀਂ ਰਥ ਉੱਥੋਂ ਬਾਹਰ ਕੱਢਣਾ ਆ। ਜਦੋਂ ਅਨੰਦਪੁਰ ਸਾਹਿਬ ਤੋਂ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਭਰਤਗੜ੍ਹ ਪੈਂਦਾ ਆ। ਭਰਤਗੜ੍ਹ ਤੋਂ ਥੋੜ੍ਹਾ ਅੱਗੇ ਆ ਕੇ ਖੱਬੇ ਹੱਥ ਰਸਤਾ ਮੁੜਦਾ ਜਿਹੜਾ ਹਿਮਾਚਲ ਨੂੰ ਜਾਂਦਾ ਆ, ਨਾਲਾਗੜ੍ਹ ਨੂੰ ਹੋ ਕੇ। ਉੱਥੋਂ ਹੋ ਕੇ ਉਸ ਰਥ ਨੇ ਦਿੱਲੀ ਪਹੁੰਚਣਾ ਸੀ, ਕਿਉਂਕਿ ਜਦੋਂ ਹਿਮਾਚਲ ਦਾ ਏਰੀਆ ਟੱਪੋ ਤਾਂ ਅੱਗੇ ਜਾ ਕੇ ਏਰੀਆ ਪੀਰ ਬੁੱਧੂ ਸ਼ਾਹ ਦਾ ਸ਼ੁਰੂ ਹੋ ਜਾਂਦਾ ਗਾ, ਸੰਢੌਰੇ ਵਾਲੇ ਦਾ। ਇਹ ਜਿਹੜਾ ਇਲਾਕਾ ਸੀ, ਇਹ ਦਸਮ ਪਾਤਸ਼ਾਹ ਦੇ ਨਾਲ ਹੀ ਸੀ, ਇਹ ਵਿਰੋਧ 'ਚ ਨਹੀਂ ਸੀਗਾ ਇਲਾਕਾ। ਇਹ ਉੱਤੇ ਦਾ ਇਲਾਕਾ ਵਿਰੋਧ 'ਚ ਸੀ, ਜਿਹੜੇ ਪਹਾੜੀ ਰਾਜੇ ਸੀ, ਥੱਲੇ ਦਾ ਇਲਾਕਾ ਨਾਲ ਸੀ ਦਸਮ ਪਾਤਸ਼ਾਹ ਦੇ। ਇਹ ਜਿਹੜਾ ਰਥ ਸੀ, ਪੱਚੀ ਸਿੰਘ, ਇੱਕ ਰਾਤ ਪਹਿਲਾਂ ਦਸਮ ਪਾਤਸ਼ਾਹ ਨੇ ਇਹ ਰਥ ਬਾਹਰ ਕੱਢਿਆ ਸੀ। ਬਾਬਾ ਦੀਪ ਸਿੰਘ ਅਤੇ ਭਾਈ ਮਨੀ ਸਿੰਘ ਜੀ ਇਸ ਰਥ ਦੇ ਨਾਲ, ਮਾਤਾ ਮਾਤਾ ਜੀ ਉਹਨਾਂ ਦੇ ਰਥ ਦੇ ਨਾਲ ਦਿੱਲੀ ਗਏ ਨੇ। ਦਸਮ ਪਾਤਸ਼ਾਹ ਨੂੰ ਇਹ ਗੱਲ ਪਤਾ ਸੀ ਕਿ ਜਦੋਂ ਤੱਕ ਅਸੀਂ ਅੰਦਰ ਹਾਂ, ਇਹ ਹਮਲਾ ਨਹੀਂ ਕਰਨਗੇ, ਕਿਉਂਕਿ ਉਹਨਾਂ ਜੋ ਫੌਜ ਦਾ ਜੋ ਨਿਸ਼ਾਨਾ ਸੀ ਉਹ ਦਸਮ ਪਾਤਸ਼ਾਹ ਸੀ। ਉਹਨਾਂ ਨੂੰ ਦਸਮ ਪਾਤਸ਼ਾਹ ਦਾ ਡਰ ਜ਼ਿਆਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।